ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ samrath boutique ਤੇ। ਬਹੁਤ ਟਾਈਮ ਬਾਅਦ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਵੀਡੀਓ 'ਚ ਆਪਾਂ ਕਾਫੀ ਹੈ ਨਾ ਡਿਫਰੈਂਟ ਡਿਫਰੈਂਟ ਜਿਹੜੇ ਸਟੱਫ ਤੁਹਾਨੂੰ ਦਿਖਾਵਾਂਗੇ, ਉਹਨਾਂ ਤੇ ਅਲੱਗ-ਅਲੱਗ ਤਰ੍ਹਾਂ ਦਾ ਹੋਇਆ ਕੰਮ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ 'ਚ ਹੈ ਨਾ ਜਿੰਨੇ ਵੀ ਸੂਟ ਦਿਖਾਏ ਜਾਣਗੇ, ਉਹਨਾਂ ਦੀ ਡਿਟੇਲ ਵੀਡੀਓ 'ਚ ਹੀ ਦਿੱਤੀ ਜਾਊਗੀ, ਤਾਂ ਪਲੀਜ਼ ਸਕਿਪ ਨਾ ਕਰਿਓ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜੇ ਸਾਡੀ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਅੱਜ ਦੇ ਜਿਹੜੇ ਸੂਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਆਪਾਂ ਸੈਂਪਲ ਤੁਹਾਨੂੰ ਦਿਖਾਉਣੇ ਪਸ਼ਮੀਨੇ ਦਾ, ਕਲਰ ਵਿੱਚ ਕਾਫੀ ਮਿਲ ਜਾਣਗੇ ਤੁਹਾਨੂੰ। ਵੈਲਵਟ ਦਾ ਆਪਾਂ ਤੁਹਾਨੂੰ ਕੁਆਲਿਟੀ ਦਿਖਾਉਣੇ ਆ, ਨਵਾਂ ਸਟੱਫ ਆਇਆ ਲਾਈਨਿੰਗ ਵੈਲਵਟ, ਉਹ ਤੁਹਾਨੂੰ ਦਿਖਾਉਣੇ ਆ। ਤੇ ਕੁਝ ਹੈ ਨਾ ਅਲੱਗ-ਅਲੱਗ ਤਰ੍ਹਾਂ ਦਾ ਹੋਰ ਵੀ ਸਟੱਫ ਆ ਜਿਹੜਾ ਤੁਹਾਨੂੰ ਦਿਖਾਉਣੇ ਆ ਆਪਾਂ ਇਸ ਵੀਡੀਓ 'ਚ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਨਾ ਵੈਲਵਟ ਹੀ ਦਿਖਾਉਣੇ ਆ। ਜਿਹੜੀ ਵੈਲਵਟ ਪਲੇਨ ਆਉਂਦੀ ਹੈ ਨਾ, ਉਹ ਹੁੰਦੀ ਹੈ ਥੋੜੀ ਨਾ ਜਿਹੜੀ ਇਸ ਤੋਂ ਹੈਵੀ ਕੁਆਲਿਟੀ 'ਚ ਹੁੰਦੀ ਹੈ, ਮਤਲਬ ਹੈਵੀ ਕੁਆਲਿਟੀ ਸੇਮ ਹੋਊਗੀ ਪਰ ਥੋੜੀ ਜਿਹੜੀ ਉਹਦਾ ਨਾ weight 'ਚ ਆਪਾਂ ਹੈਵੀ ਕਹਿ ਸਕਦੇ ਆ ਉਹਨੂੰ। ਤੇ ਇਹ ਜਿਹੜੀ ਲਾਈਨਿੰਗ ਵੈਲਵਟ ਹੈ, ਬਿਲਕੁਲ ਲਾਈਟ weight ਹੁੰਦੀ ਹੈ ਜੀ। ਇਹ ਐਸਕੇ ਦੀ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਐਸਕੇ ਦੀ ਜਿਹੜੀ ਇਹ ਵੈਲਵਟ ਹੈ ਬਹੁਤ ਹੀ ਲਾਈਟ weight ਆ, ਕੁਆਲਿਟੀ ਬਹੁਤ ਹਾਈ ਹੈ ਇਹਦੀ। ਇਸ 'ਚ ਕਾਫੀ ਕਲਰ ਨੇ, ਸਾਰੇ ਕਲਰ ਹੀ ਬਹੁਤ ਪਿਆਰੇ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਨੇ ਇਸ 'ਚ। ਆਪਾਂ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਦਾਂਗੇ, ਤੁਸੀਂ ਜੇ ਨਾ ਇਸ 'ਚ ਰੈਡੀ ਕਰਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਜਿਵੇਂ ਇਹ 'ਚ ਮੈਂ ਸੋਚ ਰਹੀ ਸੀ ਆਪਣੇ ਲਈ, ਜਿਵੇਂ ਇੱਕ ਵੈਲਵਟ ਫਲਾਰ, ਜਿਵੇਂ ਮਸ਼ੀਨ ਵਰਕ 'ਚ ਆਪਾਂ ਕਰਵਾਉਂਦੇ ਹੁੰਦੇ ਆ, ਵੈਲਵਟ ਦੇ ਸਲੀਨ ਦੇ ਫਲਾਰ ਬਣਦੇ ਆ, ਉਹ ਬਣਵਾਉਣੇ ਬਹੁਤ ਸੋਹਣਾ ਲੱਗੂ। ਬਾਕੀ ਜੇ ਤੁਸੀਂ ਇਸ 'ਚ ਹੈਂਡ ਵਰਕ ਕਰਾਉਂਗੇ, ਆਰੀ ਵਰਕ ਕਰਾਉਂਗੇ, ਉਹ ਵੀ ਬਹੁਤ ਪਸੰਦ ਵਧੀਆ ਲੱਗੂਗਾ। ਬਹੁਤ ਪਸੰਦ ਕੀਤਾ ਜਾਂਦਾ ਵੈਲਵਟ ਦੇ ਉੱਪਰ ਆਰੀ ਵਰਕ, ਹੈਂਡ ਵਰਕ ਕੀਤਾ ਹੋਇਆ। ਬਾਕੀ ਮਸ਼ੀਨ ਵਰਕ ਕਰਾਉਣਾ ਤੁਸੀਂ ਉਹ ਵੀ ਕਰਵਾ ਸਕਦੇ ਹੋ। ਆਪਾਂ ਪਸ਼ਮੀਨੇ 'ਚ ਤੁਹਾਨੂੰ ਦਿਖਾਉਣੇ ਆ ਸੂਟ ਰੈਡੀ ਕੀਤਾ ਹੋਇਆ। ਇਹ ਵੀ ਐਸਕੇ ਦਾ ਪਸ਼ਮੀਨਾ ਹੈ। ਤੁਸੀਂ ਰਸ਼ੀਆ ਤੇ ਏਕੇ ਤਾਂ ਇੰਨਾ ਸੀ ਹਨਾ, ਜਿਵੇਂ ਪ੍ਰਾਈਸ ਅਕੋਰਡਿੰਗ ਕਈ ਨੂੰ ਹੁੰਦਾ ਵੀ ਸਾਨੂੰ ਏਕੇ ਦਾ ਚੱਲ ਜੂਗਾ, ਵੀ ਸਾਨੂੰ ਇਹ ਪ੍ਰਾਈਸ ਚੱਲ ਜੂਗਾ, ਤਾਂ ਆਪਾਂ ਏਕੇ ਦਾ ਵੀ ਜਿਹੜਾ ਹਨਾ ਰਿਪੇਅਰ ਕਰਾ ਦਿੰਨੇ ਆ। ਪਰ ਹਨਾ ਜੇ ਤੁਸੀਂ ਐਸਕੇ ਦਾ ਲਓਗੇ ਜਾਂ ਰਸ਼ੀਆ ਦਾ ਲਓਗੇ, ਰਾਮਟੈਕਸ ਦਾ ਲਓਗੇ, ਉਹ ਜ਼ਿਆਦਾ ਬੈਟਰ ਰਹੂਗਾ। ਇਹਦਾ ਜਿਹੜਾ ਸਟੱਫ ਬਹੁਤ ਹੀ ਜ਼ਿਆਦਾ ਵਧੀਆ ਜੀ, ਐਸਕੇ ਦਾ ਤੇ ਰਾਮਟੈਕਸ ਦਾ। ਪ੍ਰਾਈਸ ਇਹਨਾਂ ਦਾ ਅੱਠ ਸੌ ਦੀ ਰੇਂਜ 'ਚ ਤੁਹਾਨੂੰ ਇਹ ਪਲੇਨ ਸੂਟ ਮਿਲ ਜੂਗਾ। ਇਸ ਤਰ੍ਹਾਂ ਦਾ ਇਸ ਤੇ ਵਰਕ ਹੋਇਆ ਹੋਇਆ। ਜੇ ਸੇਮ ਵਰਕ ਤੁਸੀਂ ਕਰਾਉਣਾ, ਬਿਲਕੁਲ ਜੈਨੂਅਨ ਜੇ ਪ੍ਰਾਈਸ ਤੇ ਤੁਹਾਨੂੰ ਇਹ ਰੈਡੀ ਮਿਲ ਜੂਗਾ ਵਿਦ ਦੁਪੱਟਾ। ਮਤਲਬ ਥੋੜਾ ਜਿਹਾ ਦੁਪੱਟੇ ਦੀ ਕੁਆਲਿਟੀ ਤੇ ਡਿਪੈਂਡ ਕਰਦਾ, ਪੱਚੀ ਅਠਾਈ ਸੌ ਦੇ ਵਿੱਚ ਹੀ ਤੁਹਾਨੂੰ ਸਟੱਫ ਹੋ ਗਿਆ, ਦੁਪੱਟਾ ਹੋ ਗਿਆ, ਵਰਕ ਹੋ ਗਿਆ, ਤੁਹਾਨੂੰ ਇਸ ਰੇਂਜ 'ਚ ਜਿਹੜਾ ਰੈਡੀ ਮਿਲ ਜੂਗਾ ਸੂਟ।
ਰੇਟ ਆਪਾਂ ਵੱਧ ਘੱਟ ਇਸ ਲਈ ਕਿਹਾ ਜੀ, ਕਈ ਵਾਰ ਹਨਾ ਕਿਸੇ ਨੇ ਨਾ ਕਰਵਾਉਣਾ ਦੁਪੱਟਾ ਟਾਈ ਡਾਈ ਕਰਾਉਣਾ ਹੁੰਦਾ, ਕਿਸੇ ਨੇ ਪਲੇਨ, ਤਾਂ ਥੋੜਾ ਜਿਹੜਾ ਫਰਕ ਪੈ ਜਾਂਦਾ। ਇਸ ਰੇਂਜ ਦਾ ਜਿਹੜਾ ਰਹੂਗਾ ਜੀ ਸੂਟ। ਤੇ ਇਹ ਆ ਗਿਆ ਇਹਦਾ ਬਾਜੂ ਦਾ ਕੰਮ। ਸਾਰੇ ਸੂਟ ਤੇ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ ਜੀ। ਕਿਸੇ ਵੀ ਤਰ੍ਹਾਂ ਦਾ ਮਸ਼ੀਨ ਵਰਕ ਤੁਸੀਂ ਕਰਵਾ ਸਕਦੇ ਹੋ। ਪਸ਼ਮੀਨੇ ਤੇ ਜ਼ਿਆਦਾਤਰ ਜਿਹੜੇ ਮਸ਼ੀਨ ਵਰਕ ਹੀ ਸੋਹਣਾ ਲੱਗਦਾ। ਤੁਸੀਂ ਮਸ਼ੀਨ ਵਰਕ ਕਰਵਾ ਸਕਦੇ ਹੋ, ਆਪਣਾ ਡਿਜ਼ਾਈਨ ਜਿਹੜਾ ਸੈਂਡ ਕਰ ਸਕਦੇ ਹੋ। ਤੁਸੀਂ ਸਾਡੇ ਕੀਤੇ ਡਿਜ਼ਾਈਨ ਚੋਂ ਵੀ ਸਿਲੈਕਟ ਕਰ ਸਕਦੇ ਹੋ ਤੇ ਖੁਦ ਦਾ ਡਿਜ਼ਾਈਨ ਵੀ ਤੁਸੀਂ ਸਾਨੂੰ ਭੇਜ ਕੇ ਆਪਣਾ ਸੂਟ ਰੈਡੀ ਕਰਾ ਸਕਦੇ ਹੋ। ਸ਼ਿਮਰ ਦੇ ਵੀ ਕਾਫੀ ਪ੍ਰਿੰਟ ਹੈ ਜਿਹੜੇ ਆਪਣੇ ਕੋਲੇ ਆਏ ਸੀ ਤੇ ਇੱਕ ਜਿਹੜਾ ਆਪਾਂ ਸੂਟ ਉਹਨਾਂ 'ਚ ਰੈਡੀ ਕੀਤਾ ਤੁਹਾਨੂੰ ਦਿਖਾਉਣੇ ਆ। ਇਹ ਸੀ ਜੀ ਬਹੁਤ ਹੀ ਪਿਆਰਾ ਸ਼ਿਮਰ ਦਾ ਜਿਹੜਾ ਸ਼ਰਟ ਰਹੂਗੀ, ਪ੍ਰਿੰਟਡ ਸ਼ਰਟ ਰਹੂਗੀ। ਇਸ 'ਚ ਇਹ ਕਾਫੀ ਜ਼ਿਆਦਾ ਜਿਹੜੇ ਜਿੰਨੇ ਵੀ ਸ਼ਿਮਰ ਪ੍ਰਿੰਟ 'ਚ ਜਿਹੜੇ ਕਲਰ ਨੇ, ਪ੍ਰਿੰਟ ਨੇ, ਉਹ ਇੱਕ ਤੋਂ ਇੱਕ ਵੱਧ ਕੇ ਨੇ। ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਪ੍ਰਿੰਟ ਆਉਂਦੇ ਆ ਜੀ ਇਸ 'ਚ। ਤੁਸੀਂ ਰੈਡੀ ਕਰਾ ਸਕਦੇ ਹੋ। ਆਪਾਂ ਫੋਟੋਜ਼ ਜਿਹੜੀਆਂ ਸ਼ੇਅਰ ਕਰਦੇ ਰਹਿੰਦੇ ਆ WhatsApp group 'ਚ, ਤੁਸੀਂ ਉਸ 'ਚ ਐਡ ਹੋ ਸਕਦੇ ਹੋ। ਇਹਦਾ ਆਪਾਂ ਨੇ ਬਾਟਮ ਵਰਕ ਕਰਾਇਆ ਸੀ। ਇਸ ਤਰ੍ਹਾਂ ਦਾ ਬਾਟਮ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹੜਾ ਵਰਕ ਹੋਇਆ। ਦੇਖੋ ਤੁਸੀਂ, ਛੇ ਸੌ ਦੀ ਰੇਂਜ 'ਚ ਜਿਹੜਾ ਆਪਾਂ ਇਹ ਵਰਕ ਕਰਾਇਆ ਸੀ ਤੇ ਸ਼ਿਮਰ ਪ੍ਰਿੰਟ ਵੀ ਸਿਰਫ ਬਾਰਾਂ ਸੌ ਦੀ ਰੇਂਜ 'ਚ ਤੁਹਾਨੂੰ ਸਾਡੇ ਕੋਲੋਂ ਮਿਲ ਜੂਗਾ। ਜਿਹੜੀ ਇਹਦੀ ਬਾਟਮ ਆ ਉਹ ਵੀ ਪਲੇਨ ਸ਼ਿਮਰ ਰਹੂਗੀ, ਪ੍ਰਿੰਟਡ ਇਹਦੇ ਨਾਲ ਸ਼ਰਟ ਰਹੂਗੀ ਤੇ ਵਰਕ ਤੁਹਾਨੂੰ ਦੱਸਤਾ ਵਰਕ। ਬਾਕੀ ਹੈ ਨਾ ਡਿਜ਼ਾਈਨ ਅਕੋਰਡਿੰਗ ਇਹਨਾਂ ਦਾ ਪ੍ਰਾਈਸ ਚੇਂਜ ਹੁੰਦਾ ਰਹਿੰਦਾ। ਇਹਦੇ ਨਾਲ ਜਿਹੜਾ ਦੁਪੱਟਾ ਆਪਾਂ ਰੈਡੀ ਕਰਦੇ ਹਾਂ ਜੀ, ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਇਹਦੇ ਨਾਲ। ਤੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਇਹਨਾਂ ਨਾਲ ਦੁਪੱਟਾ ਰੈਡੀ ਕਰਾ ਦਿੰਦੇ ਹੋ, ਕਰਾ ਸਕਦੇ ਹੋ। ਜਿਵੇਂ ਹਨਾ ਕਈ ਕਸਟਮਰ ਨੇ ਔਰਗੈਂਜ਼ਾ ਸਟੱਫ ਲਾਈਕ ਨਹੀਂ ਕਰਦੇ, ਤਾਂ ਤੁਸੀਂ ਹਨਾ ਬਰਬਰੀ ਵਗੈਰਾ 'ਚ ਵੀ ਰੈਡੀ ਕਰਾ ਸਕਦੇ ਹੋ, ਪਲੇਨ ਸ਼ਿਮਰ 'ਚ ਵੀ ਰੈਡੀ ਕਰਾ ਸਕਦੇ ਹੋ, ਇਸ ਤਰ੍ਹਾਂ ਦੇ ਦੁਪੱਟੇ ਵੀ ਰੈਡੀ ਕਰਾ ਸਕਦੇ ਹੋ ਤੁਸੀਂ। ਤੇ ਜਿਵੇਂ ਇਹੀ ਸੇਮ ਆਪਾਂ ਨੇ ਇੱਕ ਜਿਹੜਾ ਆਪਣੇ ਕੋਲੇ ਬਰਬਰੀ ਦਾ ਪ੍ਰਿੰਟ ਸੀ ਇਹ ਵਾਲਾ, ਇਸ 'ਚ ਆਪਾਂ ਜਿਹੜਾ ਹਨਾ ਸ਼ਰਟ ਜਿਹੜੀ ਹਲੇ ਸਟਿਚ ਹੋਣੀ ਰਹਿੰਦੀ ਆ, ਇਸ ਤਰ੍ਹਾਂ ਦਾ ਵਰਕ ਸੇਮ ਉਹੀ ਵਰਕ ਹੈ ਜੀ ਇਹ ਵੀ। ਤੇ ਇਸ ਤੇ ਇਸ ਸਲਵਾਰ ਤੇ ਕੀਤਾ। ਕਾਫੀ ਪ੍ਰਿੰਟ ਤੁਹਾਨੂੰ ਬਰਬਰੀ ਦੇ ਪ੍ਰਿੰਟ ਵੀ ਤੁਹਾਨੂੰ ਕਾਫੀ ਮਿਲ ਜਾਣਗੇ, ਤੁਸੀਂ ਇਹਨਾਂ 'ਚ ਵੀ ਰੈਡੀ ਕਰਾ ਸਕਦੇ ਹੋ। ਬਾਕੀ ਆਪਣੇ ਹੋਰ ਵੀ ਜਿਹੜੇ ਪ੍ਰਿੰਟ ਆ ਰੈਡੀ ਹੋ ਰਹੇ ਆ, ਜਿਵੇਂ ਸ਼ਰਟ ਤੇ ਵੀ ਵਰਕ ਕਰਵਾਇਆ, ਬਾਜੂ ਤੇ ਵੀ ਵਰਕ ਕਰਵਾਇਆ, ਇਸ ਇਹ ਪੌਂਚਿਆਂ ਤੇ ਕੀਤਾ ਹੋਇਆ ਸੀ। ਇਸ ਤਰ੍ਹਾਂ ਦਾ ਜਿਹੜਾ ਕੰਮ ਮਿਲੂਗਾ। ਤੇ ਇੱਕ ਆਪਾਂ ਤੁਹਾਨੂੰ ਦਿਖਾਉਣੇ ਆ ਜੀ, ਇੱਕ ਨਾ ਕਸਟਮਰ ਨੇ ਆਪਾਂ ਨੂੰ ਦੁਪੱਟਾ ਭੇਜਿਆ ਸੀਗਾ। ਕਾਫੀ ਜਿਹੜਾ ਹਨਾ ਪੁਰਾਣਾ ਦੁਪੱਟਾ ਪਿਆ ਸੀ ਉਹਨਾਂ ਕੋਲੇ, ਉਹਨਾਂ ਦੇ ਮੰਮੀ ਦਾ ਹੋਣਾ। ਤੇ ਆਪਾਂ ਨੇ ਕੀ ਕੀਤਾ, ਇਹਨੂੰ ਲੇਸ ਵੀ ਜਿਹੜੀ ਆ ਹਨਾ ਨਵੀਂ ਦੇਤੀ ਹੈ ਪੁਰਾਣੀ ਉਤਾਰ ਕੇ, ਤੇ ਇਹਦੇ ਨਾਲ ਉਹਨਾਂ ਦਾ ਸੂਟ ਰੈਡੀ ਕੀਤਾ ਆਪਾਂ ਨੇ। ਸੂਟ ਦੇਖੋ ਤੁਸੀਂ, ਇਹ ਵਾਲਾ ਸੂਟ ਰੈਡੀ ਕੀਤਾ ਇਹ ਵਾਲੇ ਦੁਪੱਟੇ ਦੇ ਨਾਲ। ਜਿਹੜਾ ਕਲਰ ਇਸ 'ਚ ਲੱਗਿਆ ਹੋਇਆ ਉਹ ਆਪਾਂ ਜਿਹੜਾ ਸੂਟ ਰੈਡੀ ਕੀਤਾ।
ਇਸ ਤਰ੍ਹਾਂ ਦਾ ਸੇਮ ਆਪਾਂ ਉਹਨਾਂ ਨੂੰ ਵਰਕ ਦਿੱਤਾ। ਬਹੁਤ ਹੀ ਜ਼ਿਆਦਾ ਖੁਸ਼ ਹੋਏ ਨੇ ਉਹ ਜਿਹੜਾ ਇਹ ਦੇਖ ਕੇ ਕੰਮ ਹੋਇਆ ਹੋਇਆ। ਉਹਨਾਂ ਨੂੰ ਐਵੇਂ ਸੀ ਵੀ ਹਨਾ ਉਮੀਦ ਨਹੀਂ ਸੀ ਵੀ ਹਨਾ, ਉਹ ਕਾਫੀ ਜਿਵੇਂ ਉਹਨਾਂ ਦੇ ਪੱਚੀ ਸਾਲ ਪੁਰਾਣੇ ਦੁਪੱਟੇ ਨੇ ਇਹ। ਆਪਾਂ ਹੋਰ ਵੀ ਤੁਹਾਨੂੰ ਦਿਖਾਉਣੇ ਆ ਵੀ ਕੰਮ ਐਵੇਂ ਆਪਾਂ ਨੂੰ ਮਿਲ ਜੂਗਾ, ਪਰ ਆਪਾਂ ਉਹਨਾਂ ਨੂੰ ਉਵੇਂ ਦਾ ਕੰਮ ਕਰਕੇ ਦਿੱਤਾ ਜਿਵੇਂ ਦਾ ਉਹ ਲੱਭਦੇ ਸੀਗੇ। ਇਸ ਤਰ੍ਹਾਂ ਆਪਾਂ ਉਹਨਾਂ ਦੇ ਬੂਟੇ ਪਵਾਏ ਇਸ 'ਚ ਤੇ ਇਸ ਤਰ੍ਹਾਂ ਬਾਜੂ ਤੇ ਕੰਮ ਹੋਇਆ ਹੋਇਆ, ਇਸ ਤਰ੍ਹਾਂ ਦਾ ਕੰਮ ਕੀਤਾ। ਇਸ ਨਾਲੋਂ ਵੀ ਸੋਹਣਾ ਕੰਮ ਹੋਇਆ ਜੀ। ਤੇ ਇੱਕ ਉਹਨਾਂ ਦਾ ਇਹ ਵਾਲਾ ਦੁਪੱਟਾ ਸੀਗਾ, ਕਾਫੀ ਜਿਹੜਾ ਹਨਾ ਮਤਲਬ ਪੱਚੀ ਸਾਲ ਪੁਰਾਣਾ ਹੈਗਾ ਇਹ ਦੁਪੱਟਾ ਉਹਨਾਂ ਦਾ। ਇਸ ਤਰ੍ਹਾਂ ਦੀ ਲੇਸ ਦਿੱਤੀ ਗਈ ਹੈ ਇਹਨੂੰ। ਤੇ ਉਹਨਾਂ ਨੇ ਕੀ ਕੀਤਾ ਸੀ, ਇਹਨਾਂ ਨਾਲ ਕਿਹਾ ਸੀਗਾ ਵਾਈਟ ਕਲਰ ਦਾ ਸਕਰਟ ਸੂਟ ਬਣਾਉਣਾ, ਤੇ ਆਪਾਂ ਸਕਰਟ ਸੂਟ ਬਣਾਇਆ ਉਹਨਾਂ ਦਾ। ਸਾਰੀ ਸਕਰਟ ਪਲੇਨ ਰਹੂਗੀ, ਨੀਚੇ ਪੈਚ ਲਗਾ ਕੇ ਆਪਾਂ ਇਸ ਤਰ੍ਹਾਂ ਵਰਕ ਕਰਾਇਆ। ਸਾਰੇ 'ਚ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਵਰਕ ਹੋਇਆ। ਫਲੇਅਰ ਵੀ ਇਹਦਾ ਕਾਫੀ ਬਣਾਇਆ, ਚਾਰ ਮੀਟਰ ਜਿਹੜਾ ਸਟੱਫ ਲੱਗਿਆ ਜੀ, ਚਾਰ ਮੀਟਰ ਦਾ ਫਲੇਅਰ ਹੈਗਾ ਇਹਦਾ। ਤੇ ਇਹ ਵਾਲੀ ਰਹੂਗੀ ਜੀ ਚੋਲੀ। ਸ਼ਾਰਟ ਹੈ ਜਿਹੜੀ ਸ਼ਰਟ ਬਣਾਈ ਆਪਾਂ ਨੇ, ਸਾਰਾ ਆਰੀ ਵਰਕ ਕੀਤਾ ਗਿਆ ਇਸ 'ਚ, ਬਾਜੂ ਤੇ ਪੈਚ ਵਰਕ ਕੀਤਾ ਹੋਇਆ ਤੇ ਨੀਚੇ ਘੇਰੇ ਤੇ ਪੈਚ ਵਰਕ ਕੀਤਾ ਤੇ ਬੈਕ ਸਾਈਡ ਵੀ ਪੈਚ ਵਰਕ ਕੀਤਾ ਹੋਇਆ। ਇਸ ਤਰ੍ਹਾਂ ਆਰੀ ਨਾਲ ਡਿਜ਼ਾਈਨ ਕੀਤਾ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜਦੋਂ ਪਹਿਨਣਗੇ ਨਾ ਉਹ, ਇਹ ਵਾਲਾ ਸੂਟ ਕਾਫੀ ਵਧੀਆ ਲੁੱਕ ਦਊਗਾ। ਤੇ ਇਹ ਵਾਲਾ ਦੁਪੱਟਾ ਉਹਨਾਂ ਦੀ ਮਦਰ ਦਾ ਸੀਗਾ, ਕਾਫੀ ਸੋਹਣਾ ਲੱਗੂਗਾ ਇਹ ਪਹਿਨਿਆ ਹੋਇਆ ਸੂਟ। ਬਹੁਤ ਵਧੀਆ ਜਿਹੜਾ ਰੈਡੀ ਹੋਇਆ। ਜੇ ਤੁਹਾਡੇ ਕੋਲੇ ਵੀ ਐਵੇਂ ਦੇ ਦੁਪੱਟੇ ਰੈਡੀ ਹੈ, ਕਾਫੀ ਹਨਾ ਹੈਵੀ ਦੁਪੱਟੇ ਹੁੰਦੇ ਆ ਪੁਰਾਣੇ, ਤੁਸੀਂ ਉਹਨਾਂ ਨਾਲ ਵੀ ਆਪਣੇ ਸੂਟ ਕਸਟਮਾਈਜ਼ ਕਰਾ ਸਕਦੇ ਹੋ। ਬਿਲਕੁਲ ਜੈਨੂਇਨ ਜਿਹੇ ਪ੍ਰਾਈਸ 'ਚ ਜਿਹੜੇ ਸੂਟ ਰੈਡੀ ਹੋ ਜਾਂਦੇ ਨੇ ਜੀ। ਓਕੇ ਜੀ, ਤੁਹਾਨੂੰ ਅੱਜ ਦੇ ਜਿਹੜੇ ਸੂਟ ਨੇ ਸਾਡੇ ਪਸੰਦ ਆਏ ਹੋਣਗੇ, ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਜੀ।